ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਕਿ ਗੁਰਦੁਆਰਾ ਗੁਰੂ ਰਵਿਦਾਸ ਜੀ sahnewal ਦੇ ਪ੍ਰਬੰਧਕਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਦੇ 647ਵੇਂ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜਿਸ ਵਿੱਚ ਸੰਗਤਾਂ ਬੜੇ ਸਤਿਕਾਰ ਦੇ ਨਾਲ, ਸ਼ਰਧਾ ਭਾਵ ਦੇ ਨਾਲ ਆਪਣੀਆਂ ਸੇਵਾ ਕਰਦੀਆਂ ਨੇ, ਗੁਰੂ ਚਰਨਾਂ 'ਚ ਪਹੁੰਚ ਕੇ ਆਪਣੀ ਨਤਮਸਤਕ ਹੋ ਰਹੀਆਂ ਨੇ। ਔਰ ਸਾਰੀਆਂ ਸੰਗਤਾਂ ਨੂੰ ਔਰ ਦੁਨੀਆ 'ਚ ਵਸਦੇ ਗੁਰੂ ਨਾਨਕ ਨਾਮ ਲੇਵਾ ਗੁਰੂ ਰਵਿਦਾਸ ਜੀ ਦੇ ਹੋਣਿਆਂ ਹੀ ਸਾਰਿਆਂ ਨੂੰ, ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਜਦੋਂ ਭਗਤ ਜੀ ਦਾ ਪ੍ਰਕਾਸ਼ ਹੋਇਆ, ਉਸ ਸਮੇਂ ਹਾਲਾਤ ਐਸੇ ਸਨ ਕਿ ਊਚ ਨੀਚ ਦਾ, ਵਰਣ ਵੰਡ ਦਾ ਬੜਾ ਭਿੰਨ ਭੇਦ ਸੀ ਔਰ ਜਾਤ ਪਾਤ ਦੇ ਵਿੱਚ ਸਾਰਾ ਸਮਾਜ ਜਕੜਿਆ ਹੋਇਆ ਸੀ ਔਰ ਇਹਨਾਂ ਨੂੰ ਨੀਚੀ ਜਾਤ ਵਾਲਾ ਕਹਿ ਕੇ, ਜੁੱਤੀਆਂ ਗੰਢਣ ਵਾਲਾ ਕਹਿ ਕੇ ਦੁਰਕਾਰਿਆ ਜਾਂਦਾ ਰਿਹਾ ਔਰ ਇਹਨਾਂ ਦਾ ਪਰਛਾਵਾਂ ਲੈਣ ਤੱਕ ਨਹੀਂ ਸੀ ਕੋਈ ਜਾਂਦਾ। ਔਰ ਬਾਣੀ ਵਿੱਚ ਗੁਰੂ ਸਾਹਿਬ ਜੀ ਨੇ ਅਜਿਹੇ ਭਗਤਾਂ ਦੇ ਬਾਰੇ, ਜੋ ਮਹਾਨ ਸ਼੍ਰੋਮਣੀ ਭਗਤ ਨੇ, ਕਿ ਨਾਮ ਜਪਣ ਵਾਲਿਆਂ ਦਾ ਜਿਹੜਾ ਸਿਰ ਹੈ, ਕੱਦ ਹੈ, ਉਹ ਉੱਤਮ ਪਦਵੀ ਪਾ ਲੈਂਦਾ ਹੈ। ਸੋ ਉਹਨਾਂ ਵਿੱਚੋਂ ਭਾਵੇਂ ਸਾਡੇ 15 ਭਗਤ ਹੋਏ ਨੇ, ਉਹਨਾਂ ਵਿੱਚੋਂ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ, ਬਨਾਰਸ ਦੀ ਧਰਤੀ ਤੇ ਜਿਨ੍ਹਾਂ ਦਾ ਪ੍ਰਕਾਸ਼ ਹੋਇਆ, ਉਹ ਯੂਪੀ, ਹਰਿਆਣਾ ਅੱਜ ਦਾ ਤੇ ਰਾਜਸਥਾਨ, ਪੰਜਾਬ ਦੀ ਧਰਤੀ ਤੇ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਇਸ ਪਖੰਡਵਾਦ ਨੂੰ, ਵਰਣ ਵੰਡ ਦੇ ਖਿਲਾਫ, ਜਾਤ ਪਾਤ ਤੇ ਅਸਮਾਨਤਾ ਜਿਹੜੀ ਸੀ ਉਹਨੂੰ ਸਮਾਨਤਾ ਲਿਆਉਣ ਵਾਸਤੇ ਬੜੀ ਵੱਡੀ ਆਵਾਜ਼ ਬੁਲੰਦ ਕੀਤੀ ਆਪਣੀ ਬਾਣੀ ਰਾਹੀਂ, ਉਪਦੇਸ਼ ਬਖਸ਼ਿਸ਼ ਕੀਤਾ। ਔਰ ਵੱਡੇ ਵੱਡੇ ਰਾਜੇ ਮਹਾਰਾਜੇ ਵੀ, ਭਾਵੇਂ ਉਹ ਰਾਜਾ ਸਾਂਗਾ ਵਰਗੇ, ਮੀਰਾ ਬਾਈ ਵਰਗੇ, ਕਿਉਂਕਿ ਹੋਰ ਵੀ ਵੱਡੇ ਵੱਡੇ ਜਿਹੜੇ ਰਾਜੇ ਸਨ, ਉਹ ਉਹਨਾਂ ਦੇ ਭਗਤ ਬਣ ਗਏ। ਅਕਾਲ ਪੁਰਖ ਨਾਲ, ਕੇਵਲ ਅਕਾਲ ਪੁਰਖ, ਜੋ ਗੁਰੂ ਨਾਨਕ ਸਾਹਿਬ ਦਾ ਵੀ ਮਿਸ਼ਨ ਰਿਹਾ, ਉਹਨਾਂ ਦੇ ਨਾਲ ਸੰਗਤਾਂ ਨੂੰ ਜੋੜਦੇ ਰਹੇ। ਅੱਜ ਉਹਨਾਂ ਦਾ ਮਹਾਨ ਪ੍ਰਕਾਸ਼ ਦਿਹਾੜਾ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਦਰਜ ਕਰਕੇ ਉਹਨਾਂ ਨੂੰ ਉੱਤਮ ਪਦਵੀ ਦਿੱਤੀ ਹੈ। ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਜਿੱਥੇ ਛੇ ਗੁਰੂ ਸਾਹਿਬਾਨਾਂ ਦੀ, 15 ਭਗਤਾਂ ਦੀ, ਤਿੰਨ ਗੁਰਸਿੱਖਾਂ ਦੀ, 11 ਭੱਟਾਂ ਦੀ ਬਾਣੀ, ਅਸੀਂ ਨਤਮਸਤਕ ਇੱਕੋ ਗੁਰੂ ਦਾ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਅਨੁਸਾਰ ਅਸੀਂ ਸਾਰੀ ਬਾਣੀ ਨੂੰ ਆਪਣਾ ਇੱਕ ਇੱਕ ਅੱਖਰ ਸ਼ਬਦ ਜਿਹੜਾ ਉਹਨੂੰ ਗੁਰੂ ਮੰਨਦੇ ਹਾਂ। ਅੱਜ ਗੁਰੂ ਗੁਰੂ ਰਵਿਦਾਸ ਜੀ ਦੀ ਬਾਣੀ ਨੂੰ ਅਸੀਂ ਗੁਰੂ ਮੰਨਦੇ ਹਾਂ। ਸੋ ਅੱਜ ਉਹਨਾਂ ਦਾ ਮਹਾਨ ਪ੍ਰਕਾਸ਼ ਦਿਹਾੜਾ, ਸਾਨੂੰ ਬਹੁਤ ਖੁਸ਼ੀਆਂ ਨੇ ਕਿ ਉਸ ਸਮੇਂ ਅੱਜ ਤੋਂ ਕਈ ਸਦੀਆਂ ਪਹਿਲਾਂ ਜਿਹੜੀ ਆਵਾਜ਼ ਬੁਲੰਦ ਕੀਤੀ ਸੀ, ਅੱਜ ਲੋੜ ਹੈ ਕਿ ਸਮੇਂ ਦੇ ਮੁਤਾਬਕ ਭਾਵੇਂ ਸਰਕਾਰਾਂ ਨੇ ਕਾਨੂੰਨ ਵੀ ਬਣਾ ਲਏ, ਵਿਧਾਨ 'ਚ ਸਮਾਨਤਾ ਵੀ ਕਹੀ ਹੈ, ਪਰ ਅੱਜ ਵੀ ਅਸੀਂ ਅਜੇ ਊਚ ਨੀਚ ਤੇ ਜਾਤ ਪਾਤ ਦਾ ਜਿਹੜਾ ਬੋਲਬਾਲਾ ਸਾਡੇ ਸਮਾਜ 'ਚ ਚੱਲਿਆ ਆਉਂਦਾ, ਉਹਨੂੰ ਦੂਰ ਕਰਨ ਦੀ ਲੋੜ ਹੈ। ਪਖੰਡ ਵਿੱਚ ਪੈਣ ਤੋਂ ਉਹਨਾਂ ਨੇ ਕੇਵਲ ਅਕਾਲ ਪੁਰਖ ਨਾਲ ਜੋੜਿਆ, ਜਿਹਦੇ ਅਸੀਂ ਸਾਰੇ ਧੀਆਂ ਪੁੱਤਰ। ਸੋ ਅੱਜ ਦੇ ਦਿਨ ਤੇ ਜਿੱਥੇ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ, ਸੰਗਤਾਂ ਇਸ ਪੜਾਅ ਤੇ ਪਹੁੰਚੀਆਂ ਨੇ। ਗੁਰਦੁਆਰਾ ਗੁਰੂ ਅਰਜਨ ਦੇਵ ਜੀ, ਗੁਰਦੁਆਰਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ, ਪ੍ਰਧਾਨ ਜੀ ਚਮਕੌਰ ਸਿੰਘ ਤੇ ਉਹਨਾਂ ਦੇ ਸਾਥੀ ਔਰ ਸਾਡੇ ਜੋ ਹੈੱਡ ਗ੍ਰੰਥੀ ਨੇ, ਹਜ਼ੂਰੀ ਰਾਗੀ ਨੇ ਭਾਈ ਬਲਰਾਜ ਸਿੰਘ ਜੀ, ਉਹਨਾਂ ਸਾਰੇ ਸਾਥੀਆਂ ਨੇ, ਸੰਗਤਾਂ ਨੇ ਜੀ ਆਇਆਂ ਆਖਿਆ, ਨਤਮਸਤਕ ਹੋਏ ਨੇ ਗੁਰੂ ਮਹਾਰਾਜ ਨੂੰ ਔਰ ਸੰਗਤਾਂ ਲੰਗਰ ਛਕ ਰਹੀਆਂ ਨੇ। ਮੈਂ ਸੰਗਤਾਂ ਨੂੰ ਫਿਰ ਬਹੁਤ ਬਹੁਤ ਵਧਾਈ ਦਿੰਦਾ ਪ੍ਰਬੰਧਕਾਂ ਵੱਲੋਂ, ਸਾਰੀ ਸੰਗਤਾਂ ਨੂੰ ਜੀ ਆਇਆਂ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।